ਜਿਤਾ ਸਮੁੰਦ ਸਾਗਰ ਨੀਰ ਭਰਿਆ ਤਿਤ ਔਗਣ ਹਮਾਰੇ ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ ਜਿੜਾ ਅਗਨ ਬਰਾਬਰ ਤਪੈ ਦਰ ਵਗੇ ਕਾਤੀ ਪ੍ਰਨਵਤ ਨਾਨਕ ਹੁਕਮ ਪਛਾਨੈ ਸੁਖ ਹੋਵੇ ਦਿਨ ਰਾਤੀ ਸਜਣ ਸਚਾ ਬਾਤ ਸਾਹੋ ਸਿਰ ਸੋਹੰਦੈ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨ ਦਾਵੇ ਸਾਹੋ ਸਤਨਾਮ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਤੀਜਾ ਕਾਚਾ ਤਨ ਸੰਚੇ ਮੂਰਖ ਗਾਵਾਰ ਮਨ ਮੁਖ ਭੂਲੇ ਅੰਧ ਗਾਵਾਰ ਵਿਖਿਆ ਕੈ ਤਨ ਸਦਾ ਦੁਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਕਾਚਾ ਧੰਨ ਸੰਚੇ ਮੂਰਖ ਗਾਵਾਰ ਮਨ ਮੁਖ ਭੂਲੇ ਅੰਧ ਗਾਵਾਰ ਵੇਖਿਆ ਕੈ ਧੰਨ ਸਦਾ ਦੁਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਸਾਚਾ ਤਨ ਗੁਰਮਤੀ ਪਾਏ ਕਾਚਾ ਤਨ ਫੁਨ ਆਵੈ ਜਾਏ ਰਹਾ ਨਨੋਥ ਭੂਲੇ ਸਭ ਮਰਹਿ ਗਵਾਰ ਪਵਜਲ ਡੂਬੇ ਨਾ ਉਰਵਾਰ ਨ ਪਾਰ ਸਤਿਗੁਰ ਭੇਟੇ ਪੂਰੈ ਭਾਗ ਸਾਚ ਰਤੇ ਅਹਨ ਸਬੈ ਰਾਗ ਜੋਗ ਮਹਿ ਅੰਮ੍ਰਿਤ ਸਾਚੀ ਬਾਣੀ ਉਰ ਭਾਗ ਹਰ ਨਾਮ ਸਮਾਣੀ ਸਦ ਸਾਧਿਕ ਤਰ ਸਹਿ ਸਭ ਲੋਏ ਉਰ ਭਾਗ ਪ੍ਰਾਪਤ ਹੋ ਸਭ ਕੀ ਸੱਚਾ ਸਾਚਾ ਹੈ ਸੋਏ ਊਤਮ ਬ੍ਰਹਮ ਪਛਾਣੈ ਕੋਏ ਸੱਚ ਸਾਚਾ ਸੱਚ ਆਪ ਦਿਰੜਾਏ ਨਾਨਕ ਆਪੇ ਵੇਖੈ ਅਪ ਸਚ ਲਾਏ ਸਭ ਕੀ ਸਾਚਾ ਸਾਚਾ ਹੈ ਸੋਏ ਉਤਮ ਬ੍ਰਹਮ ਪਛਾਣ ਕੋਏ ਸਚ ਸਾਚਾ ਸਚ ਆਪ ਦਿਰੜਾਏ ਨਨਕ ਆਪੇ ਵੇਖੈ ਆਪੇ ਸਚ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ